ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਦੁਆਰਾ ਬਾਬਾ ਸਾਹਿਬ ਦੀ ਨਿੰਦਿਆ ਕੀਤੀ ਗਈ ਹੈ। ਇਸ ਦੇ ਸੰਬੰਧ ਵਿੱਚ ਅਲਾਵਲਪੁਰ ਦੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਮਿਲ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਪੰਨੂ ਨੂੰ ਖੁੱਲ੍ਹਾ ਚੈਲੰਜ ਕੀਤਾ ਅਤੇ ਕਿਹਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਕੋਈ ਛੂਹ ਵੀ ਨਹੀਂ ਸਕਦਾ। ਪੱਤਰਕਾਰ ਵਰੁਣ ਕੁਮਾਰ।
ਸਾਡੇ ਨਾਲ ਮੈਂ ਧਰਮਪਾਲ ਈਸੜੀਵਾਲ, ਮੇਰੇ ਨਾਲ ਡਾਕਟਰ ਰਜਿੰਦਰ ਗਿੱਲ ਜੀ, ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਦੇ ਸਾਡੇ ਪ੍ਰਧਾਨ ਨੇ, ਰਜੀਵ ਪਾਂਜਾ ਜੀ ਨੇ ਤੇ ਸਾਡੇ ਹੋਰ ਸਾਰੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਦਰਜਾ ਬਦਰਜਾ ਅਹੁਦੇਦਾਰ ਸਾਰੇ ਇੱਥੇ ਪਹੁੰਚੇ ਆ ਤੇ ਸਾਰੇ ਪੱਤਰਕਾਰ ਵੀਰ ਆਏ ਆ ਵੱਖ-ਵੱਖ ਅਖਬਾਰਾਂ ਤੋਂ, ਵੱਖ-ਵੱਖ ਚੈਨਲਾਂ ਤੋਂ। ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਇੱਥੇ ਸਾਡੇ ਵਿਚਕਾਰ ਆਉਣ ਤੇ ਸਾਡੀ ਗੱਲਬਾਤ ਸੁਣਨ ਲਈ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਤੇ ਸਤਿਕਾਰਯੋਗ ਸਾਥੀਓ, ਅੱਜ ਅਸੀਂ ਬੜੇ ਭਰੇ ਮਨ ਦੇ ਨਾਲ ਇਕੱਠੇ ਹੋਏ ਹਾਂ। ਬੀਤੇ ਦਿਨੀਂ 31 ਮਾਰਚ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਬੁੱਤ ਦੀ ਜਿਹੜੀ ਆ ਪਿੰਡ ਨੰਗਲ, ਜਿਹੜਾ ਫਿਲੌਰ 'ਚ ਪੈਂਦਾ ਆ, ਉਹਦੀ ਬੇਅਦਬੀ ਕੀਤੀ, ਉੱਥੇ ਭੱਦੀ ਸ਼ਬਦਾਵਲੀ ਲਿਖੀ ਔਰ ਹੋਰ ਬੜਾ ਕੁਛ ਲਿਖਿਆ। ਔਰ ਇਹਦੇ ਸਾਰੇ ਪਿੱਛੇ ਜਿਹੜਾ ਹੱਥ ਵਾ, ਉਹਦੀ ਜ਼ਿੰਮੇਵਾਰੀ ਆਪਣੇ ਆਪ ਨੂੰ ਅੱਤਵਾਦੀ ਕਹਾਉਂਦਾ ਗੁਰਪਤਵੰਤ ਸਿੰਘ ਪੰਨੂ, ਉਹਨੇ ਇਹਦੀ ਜ਼ਿੰਮੇਵਾਰੀ ਵੀ ਲਈ। ਜਿੱਥੇ ਅਸੀਂ ਸਾਰੇ ਜਣੇ ਹਮ ਖਿਆਲੀ ਬਾਬਾ ਸਾਹਿਬ ਅੰਬੇਡਕਰ ਦੇ ਅਨੁਯਾਈ ਅੱਜ ਇਕੱਠੇ ਹੋ ਕੇ ਇਸ ਘਟਨਾ ਦੀ ਕਰੜੇ ਸ਼ਬਦ ਨਿੰਦਾ ਕਰਦੇ ਹਾਂ, ਉੱਥੇ ਨਾਲ ਹੀ ਅਸੀਂ ਉਸ ਪੰਨੂ ਨੂੰ ਚੇਤਾਵਨੀ ਦਿੰਦੇ ਹਾਂ ਕਿ YouTube channel ਦੇ ਉੱਤੇ, ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਲੁਕ ਕੇ ਭੱਬੜ ਧਮਕੀਆਂ ਮਾਰਨੀਆਂ ਬੜੀਆਂ ਸੌਖੀਆਂ ਆ। ਕੋਈ ਜੋ ਕੁਛ ਮਰਜ਼ੀ ਬੋਲ ਸਕਦਾ ਆ। ਉਹਨੇ ਧਮਕੀ ਦਿੱਤੀ ਕਿ ਮੈਂ 14 ਅਪ੍ਰੈਲ ਨੂੰ, ਜਿੱਦਣ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਵਾ, ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਹਟਾ ਦਿਆਂਗੇ। ਸਾਡਾ ਸਾਰਿਆਂ ਦਾ ਉਹਨੂੰ ਚੈਲੰਜ ਆ। ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਆ। ਉਹਨੇ ਬੁੱਤ ਨੂੰ ਤਾਂ ਕੀ ਹਟਾਉਣਾ ਆ, ਸਾਡਾ ਚੈਲੰਜ ਆ ਕਿ ਜੇਕਰ ਉਸ ਬੰਦੇ ਨੇ ਆਪਣੀ ਮਾਂ ਦਾ ਦੁੱਧ ਪੀਤਾ ਆ ਤੇ ਸਾਡੇ ਆਦਮਪੁਰ ਦੇ ਵਿੱਚ ਵੀ ਤਿੰਨ ਚਾਰ ਜਗ੍ਹਾ ਦੇ ਬੁੱਤ ਲੱਗੇ ਆ, ਜਲੰਧਰ ਵਿੱਚ ਵੀ ਬੁੱਤ ਆ, ਹੋਰ ਪਿੰਡਾਂ 'ਚ ਵੀ ਬੁੱਤ ਆ। ਉਹ ਕਿਸੇ ਇੱਕ ਬੁੱਤ ਦੇ ਵੀ ਲਾਗੇ ਦੀ ਲੰਘ ਕੇ ਦਿਖਾਲ ਦੇਵੇ, ਜੇ ਉਹ ਆਪਣੀ ਉਹਨੇ ਮਾਂ ਦਾ ਦੁੱਧ ਪੀਤਾ ਆ ਤਾਂ। ਉਹ ਇਹੋ ਜਿਹੇ ਭੜਕਾਊ ਭਾਸ਼ਣ ਦੇ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਆ, ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦਾ ਆ।
ਜਿਹੜੀ ਬਿਲਕੁਲ ਨਹੀਂ ਹੋਵੇਗੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸੰਵਿਧਾਨ ਦੇ ਵਿੱਚ ਹਰੇਕ ਨੂੰ ਆਜ਼ਾਦੀ ਦਿੱਤੀ ਆ। ਚਾਹੇ ਕੋਈ ਵੀ ਇਨਸਾਨ ਕਿਸੇ ਵੀ ਧਰਮ ਨੂੰ ਮੰਨਦਾ ਆ, ਉਹ ਸੰਵਿਧਾਨ ਦੀ ਬਦੌਲਤ ਮੰਨਦਾ ਆ। ਸੰਵਿਧਾਨ ਉਹਨੂੰ ਆਜ਼ਾਦੀ ਦਿੰਦਾ ਆ ਕਿ ਉਹ ਇਸ ਧਰਮ ਨੂੰ ਮੰਨ ਸਕਦਾ ਆ। ਸੋ ਇਹੋ ਜਿਹੀਆਂ ਕੋਝੀਆਂ ਜਿਹੜੀਆਂ ਹਰਕਤਾਂ ਕਰਦਾ ਆ, ਸਾਡਾ ਉਹਨੂੰ ਚੈਲੰਜ ਆ, ਚੇਤਾਵਨੀ, ਉਹ ਬਾਜ ਆ ਜਾਵੇ। ਜੇ ਉਹ 'ਚ ਹਿੰਮਤ ਆ, ਦਮ ਹੈ, ਤਾਂ ਕਿਤੇ ਸਾਡੇ ਸਾਹਮਣੇ ਆਵੇ, ਉਹਨੂੰ ਫੇਰ ਪਤਾ ਲੱਗੇਗਾ ਵੀ ਮੇਰਾ ਕਿਹਨਾਂ ਦੇ ਨਾਲ ਮੱਥਾ ਲੱਗਾ ਆ। ਭੱਬੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਲੋਕ ਨਹੀਂ ਹੈਗੇ। ਅਸੀਂ ਉਹਦੀ ਕੜੇ ਸ਼ਬਦ ਨਿੰਦਾ ਕਰਦੇ ਹਾਂ। ਜਿੱਥੇ ਅਸੀਂ ਗੁਰਪਤਵੰਤ ਸਿੰਘ ਪੰਨੂ ਦੀ ਨਿੰਦਾ ਕਰਦੇ, ਉਹਨੂੰ ਚੈਲੰਜ ਕਰਦੇ ਹਾਂ, ਉੱਥੇ ਅਸੀਂ ਪੰਜਾਬ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਉਹਨਾਂ ਦੀ ਵੀ ਨਿੰਦਾ ਕਰਦੇ ਹਾਂ ਕਿ 31 ਤਰੀਕ ਦੀ ਘਟਨਾ ਵਾਪਰੀ ਓ ਆ। 31 ਤਰੀਕ ਨੂੰ ਬੁੱਤ ਦੀ ਬੇਅਦਬੀ ਹੋਈ ਆ। 31 ਤਰੀਕ ਨੂੰ ਉਸ ਪੰਨੂ ਨੇ ਜ਼ਿੰਮੇਵਾਰੀ ਲੈ ਲਈ ਆ, ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੋਵੇ, ਚਾਹੇ ਕੋਈ ਸਰਕਾਰ ਦਾ ਨੁਮਾਇੰਦਾ ਹੋਵੇ, ਅੱਜ 3 ਦਿਨ ਬੀਤ ਜਾਣ ਤੋਂ ਬਾਅਦ ਵੀ ਕੋਈ ਸਰਕਾਰ ਦਾ ਨੁਮਾਇੰਦਾ ਇੱਕ ਵੀ ਜਿਹੜਾ ਹੈਗਾ ਆ, ਇਸ ਘਟਨਾ ਉੱਤੇ ਬੋਲਿਆ ਨਹੀਂਗਾ। ਕਿਸੇ ਨੇ ਘਟਨਾ ਵਾਲੇ ਦੋਸ਼ੀ ਨੂੰ ਸਜ਼ਾ ਦੇਣ ਦਾ ਕੋਈ ਵਿਸ਼ਵਾਸ ਨਹੀਂ ਦਵਾਇਆ ਹੈਗਾ, ਕਿਉਂਕਿ ਆਪ ਦੇ ਸਰਕਾਰ ਦੇ ਟਾਈਮ ਦੇ ਉੱਤੇ ਤੁਹਾਨੂੰ ਯਾਦ ਹੋਵੇਗਾ ਕਿ ਜਨਵਰੀ ਦੇ ਵਿੱਚ ਅੰਮ੍ਰਿਤਸਰ ਵਿੱਚ ਵੀ ਘਟਨਾ ਵਾਪਰੀ ਸੀਗੀ ਤੇ ਉਦੋਂ ਕਰੀਬ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੀਆਂ ਜਮਾਤਾਂ ਆ, ਚਾਹੇ ਜਥੇਬੰਦੀਆਂ ਆ, ਚਾਹੇ ਪਾਰਟੀਆਂ ਆ, ਉਹਨਾਂ ਸਾਰਿਆਂ ਨੇ ਹਮ ਖਿਆਲ ਹੋ ਕੇ ਜਿੱਥੇ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਕੀਤੇ ਸੀ, ਉੱਥੇ ਸਰਕਾਰ ਤੋਂ ਇੱਕ ਮੰਗ ਕੀਤੀ ਸੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤਾਂ ਦੀ ਜਿਹੜੀ ਸੁਰੱਖਿਆ ਆ, ਉਹ ਯਕੀਨੀ ਬਣਾਈ ਜਾਵੇ। ਪਰ ਮੈਨੂੰ ਲੱਗਦਾ ਕਿ ਸਰਕਾਰ ਬਹੁਤ ਹਲਕਾ ਲੈ ਗਈ। ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਦੇ ਵੱਲ ਧਿਆਨ ਨਹੀਂ ਦਿੱਤਾ, ਸੁਰੱਖਿਆ ਨੂੰ ਯਕੀਨੀ ਨਹੀਂ ਬਣਾਇਆ, ਜਿਸ ਤੋਂ ਬਾਅਦ ਫਿਲੌਰ 'ਚ ਘਟਨਾ ਵਾਪਰੀ। ਫਿਲੌਰ ਦੀ ਹਾਲੇ ਗੱਲ ਦੇ ਉੱਤੇ ਕੋਈ ਸਰਕਾਰ ਬੋਲੀ ਨਹੀਂ ਗੀ ਤੇ ਰਾਤ ਇੱਕ ਬਟਾਲੇ ਦੇ ਵਿੱਚ ਹੋਰ ਘਟਨਾ ਵਾਪਰ ਗਈ। ਬਟਾਲੇ ਵਿੱਚ ਵੀ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਜਿਹੜੀ ਤੋੜ ਭੰਨ ਕੀਤੀ ਆ। ਸੋ ਅਸੀਂ ਜਿੱਥੇ ਗੁਰਪਤਵੰਤ ਸਿੰਘ ਪੰਨੂ ਦੀ ਕੜੇ ਸ਼ਬਦ ਨਿੰਦਾ ਕਰਦੇ ਹਾਂ, ਉੱਥੇ ਸਰਕਾਰ ਦੀ ਵੀ ਨਿੰਦਾ ਕਰਦੇ ਹਾਂ, ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਅਜਮਾਵੋ ਨਾ। ਇੱਕ ਪਾਸੇ ਦਫ਼ਤਰਾਂ ਵਿੱਚ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਉਣ ਰਹੇ ਹੋ ਤੇ ਦੂਜੇ ਪਾਸੇ ਉਹਦਾ ਅਪਮਾਨ ਹੋਣ ਡਿਆ, ਆਪਾਂ ਕੁਝ ਬੋਲ ਕੇ ਰਾਜੀ ਨਹੀਂ ਹੈਗੇ। ਸੋ ਸਾਡੀ ਅੱਜ ਤੁਹਾਡੇ ਪ੍ਰੈਸ ਮਾਧਿਅਮ ਤੋਂ ਸਾਡੀ ਸਰਕਾਰ ਨੂੰ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਸਾਡੀ ਕੜੇ ਸ਼ਬਦਾਂ 'ਚ ਚੇਤਾਵਨੀ ਆ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਨਾ ਕਰਨ, ਬਾਜ ਆਉਣ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਤੋੜਨ ਦੇ ਨਾਲ ਉਹਦੀ ਵਿਚਾਰਧਾਰਾ ਨਹੀਂ ਖਤਮ ਹੋਣੀ ਹੈਗੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤ ਉੱਤੇ ਕੋਈ ਪੁੱਠੇ ਸਿੱਧੇ ਸਲੋਗਨ ਲਿਖਣ ਦੇ ਨਾਲ ਉਹਦੀ ਵਿਚਾਰਧਾਰਾ ਨਹੀਂ ਖਤਮ ਹੋਣੀ ਹੈਗੀ। ਸੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿੰਬਲ ਆਫ ਨੌਲੇਜ ਕਿਹਾ ਜਾਂਦਾ ਆ।
ਇਹ ਸਾਡੇ ਭਾਰਤ 'ਚ ਤਾਂ ਉਹ ਪੈਦਾ ਹੋਏ ਆ, ਉਹਨਾਂ ਨੇ ਸੰਵਿਧਾਨ ਦਿੱਤਾ ਆ, ਪਰ ਜੇ ਵੱਡੇ ਦੇਸ਼ਾਂ ਜਿੱਥੇ ਉਹ ਪੜ੍ਹ ਕੇ ਆਏ ਲੋਕਾਂ ਨੇ ਉੱਥੇ ਉਹਨਾਂ ਦੇ ਨਾਂ ਤੇ ਰੋਡ ਬਣਾਤੇ, ਯੂਨੀਵਰਸਿਟੀਆਂ ਬਣਾਤੀਆਂ। ਸੋ ਇਸ ਕਰਕੇ ਬਾਬਾ ਸਾਹਿਬ ਅੰਬੇਡਕਰ ਸਾਰੇ ਲੋਕਾਂ ਦਾ ਹੈਗਾ ਆ, ਇਕੱਲੇ ਕਿਸੇ ਇੱਕ ਫਿਰਕੇ ਦਾ ਹੈ ਨਹੀਂ ਗਾ। ਦੇਸ਼ ਨੂੰ ਸੰਵਿਧਾਨ ਦਿੱਤਾ, ਪੂਰੇ ਦੇਸ਼ ਵਾਸੀਆਂ ਦਾ ਆ। ਸੋ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਵਾ, ਇੱਦਾਂ ਦੀਆਂ ਹਰਕਤਾਂ ਕੋਝੀਆਂ ਕਰਦੇ, ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ ਤੇ ਸਰਕਾਰ ਨੂੰ ਜਿਹੜਾ ਆ ਯਕੀਨੀ ਬਣਾਵੇ ਸਰਕਾਰ ਬੁੱਤਾਂ ਦੀ ਸੁਰੱਖਿਆ, ਪਲੱਸ ਜਿਹੜੀ ਬੇਅਦਬੀਆਂ ਹੋਈਆਂ ਆ ਜਾਂ ਜਿਹੜੀ ਉਹਨੇ ਜ਼ਿੰਮੇਵਾਰੀ ਲਈ ਆ ਵੀ ਉੱਤੇ ਸਰਕਾਰ ਜਿਹੜੀ ਸਖਤ ਕਾਰਵਾਈ ਕਰਕੇ ਉਹਨੂੰ ਭਾਰਤ ਲਿਆਉਣ ਦਾ ਕੰਮ ਕਰੇ ਔਰ ਭਾਰਤ ਵਿੱਚ ਲਿਆ ਕੇ ਉਹਨੂੰ ਸਜ਼ਾ ਦੇਵੇ। ਇਹ ਸਾਡੀ ਅੱਜ ਦੀ।